ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep dairy farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਓ ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਦੀ ਵੀਡੀਓ ਆਪਾਂ ਆਪਣੇ ਖੇਤ ਵਿੱਚ ਕਵਰ ਕਰ ਰਹੇ ਹਾਂ ਜੀ। ਤੇ ਬਾਕੀ ਕਣਕ ਕਣਕ ਵੱਢ ਲਈ, ਤੂੜੀ ਤੰਦ ਵੀ ਸਾਂਭ ਲਿਆ ਤੇ ਬਾਕੀ ਆਪਾਂ ਮੱਕੀ ਦੀ ਬਿਜਾਈ ਜਿਹੜੀ ਸ਼ੁਰੂ ਕਰਤੀ ਅੱਜ। ਤੇ ਬਾਕੀ ਤੁਸੀਂ ਦੇਖ ਸਕਦੇ ਆ, ਨੰਬਰ ਬਾਈ ਹੁਣਾਂ ਦਾ ਆਪਾਂ ਲੈ ਕੇ ਦਿੰਨੇ ਆ ਜੀ। ਜੌਂਡੀਅਰ ਪੰਜਾਹ ਪੰਜਾਹ ਦੇ ਨਾਲ ਬਿਜਾਈ ਕਰ ਰਹੇ ਆ ਆਪਾਂ। ਤੇ ਜਿਹੜੀ ਮੱਕੀ ਦੀ ਬਿਜਾਈ ਦੀ ਜਿਹੜੀ ਸਫਾਈ ਆ ਦੋਸਤੋ, ਉਹ ਵੀ ਦਿਖਾਉਣੇ ਆ ਆਪਾਂ, ਪੂਰੀ ਵਧੀਆ ਸਾਫ ਸੁਥਰੀ ਤੁਸੀਂ ਦੇਖ ਸਕਦੇ ਆ। ਆਹ ਦੂਜੀ ਮੱਕੀ ਆ ਜੀ ਤਾਏ ਹੁਣਾਂ ਦੀ, ਆਹ ਤਾਏ ਕੀ ਖੇਤ ਮੱਕੀ ਆ ਆਲੂਆਂ ਵਾਲੇ ਵਾਹਣ ਵਾਲੀ। ਤੇ ਬਾਕੀ ਜਿਹੜਾ ਬੀਜ ਬੀਜਿਆ ਆਪਾਂ ਬੀਜ ਰਹੇ ਆ, ਉਹ ਵੀ ਆਪਾਂ ਦੱਸਾਂਗੇ ਬਾਈ ਜੀ। ਉਹ ਲਿਫਾਫਾ ਪਰਲੇ ਪਾਸੇ ਪਿਆ ਟਰੈਕਟਰ ਤੇ, ਮੈਂ ਵੀਡੀਓ ਜ਼ਰੂਰ ਸਾਂਝਾ ਕਰੂੰਗਾ। ਬਾਕੀ ਤੁਸੀਂ ਵਾਹਣ ਦੀ ਸਫਾਈ ਦੇਖ ਲਓ ਜੀ, ਦੇਖ ਸਕਦੇ ਆ ਵਾਹਣ ਦੀ ਸਫਾਈ। ਤੇ ਫੜਨ ਦੇ ਕੋਲੇ ਉਹ ਰੂੜੀ ਲੱਗੀ ਹੋਈ ਆ ਪਿਛਲੇ ਉਦੋਂ ਸੜਕ ਵਾਲੇ ਪਾਸੇ, ਕਹਿਣ ਦਾ ਭਾਵ ਕੋਈ ਆਪਾਂ ਵਾਹਣ 'ਚ ਤਵੀਆਂ ਨਹੀਂ ਮਾਰੀਆਂ ਬਾਈ, ਅੱਗ ਲਾ ਕੇ ਤਿੰਨ ਵਾਰੀ ਹਲ ਮਾਰ ਕੇ ਤੇ ਦੋ ਤਿੰਨ ਵਾਰੀ ਸੁਹਾਗਾ ਮਾਰਤਾ ਬਾਈ। ਤੇ ਵਾਹਣ ਦੇਖੋ ਜੀ ਕਿੰਨਾ ਵਧੀਆ ਪੱਧਰ, ਪੂਰੀ ਸਫਾਈ ਆ ਵਾਹਣ 'ਚ। ਤੇ ਜਾਣੀ ਕਹਿ ਸਕਦੇ ਆ ਆਪਾਂ ਵੀ ਬਿਲਕੁਲ ਥੋੜ੍ਹੇ ਜਿਹੇ ਖਰਚ 'ਚ ਵਾਹਣ ਤਿਆਰ ਕੀਤਾ ਆਪਾਂ ਇਸ ਵਾਰ। ਤੇ ਮੱਕੀ ਬੀਜਦੇ ਨੂੰ ਬਈ ਆਪਾਂ ਨੂੰ ਤਿੰਨ ਸਾਲ ਹੋ ਗਏ ਤਕਰੀਬਨ। ਪਿਛਲੇ ਸਾਲ ਅਸੀਂ ਜਿਹੜੇ ਵਾਹਣ 'ਚ ਆਪਾਂ ਅੱਜ ਮੱਕੀ ਬੀਜ ਰਹੇ ਹਾਂ, ਇਸ ਵਾਹਣ 'ਚ ਮੱਕੀ ਨਹੀਂ ਬੀਜੀ ਸੀ। ਕਿਉਂਕਿ ਕਿਸਾਨ ਵੀਰੋ, ਮੱਕੀ ਜਿਹੜੀ ਬੀਜਣੀ ਆਪਾਂ ਇੱਕ ਅੱਧੇ ਸਾਲ ਜਿਹੜਾ ਖੇਤ ਆਪਣਾ ਬਦਲ ਕੇ ਬੀਜਣੀ ਚਾਹੀਦੀ ਆ, ਲਗਾਤਾਰ ਨਹੀਂ ਇੱਕੋ ਹੀ ਵਾਹਣ 'ਚ ਬੀਜਣੀ ਚਾਹੀਦੀ। ਕਿਉਂਕਿ ਉਹਦੇ 'ਚ ਐਂ ਹੁੰਦਾ, ਇੱਕ ਤਾਂ ਮੱਕੀ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਇਹਦਾ ਵਾਧਾ ਜਿਹੜਾ ਰੁਕ ਜਾਂਦਾ ਬਾਈ, ਜਦੋਂ ਆਪਾਂ ਲਗਾਤਾਰ ਇੱਕ ਖੇ- ਇੱਕੋ ਹੀ ਖੇਤ 'ਚ ਬੀਜਦੇ ਆ ਰਹੇ ਹਾਂ ਆਪਾਂ। ਦੂਜੀ ਗੱਲ ਬਾਕੀ ਵਾਹਣ ਦੀ ਉਪਜਾਊ ਸ਼ਕਤੀ ਘੱਟ ਜਾਂਦੀ ਆ ਬਾਈ, ਤਾਂ ਕਰਕੇ ਆਪਾਂ ਨੂੰ ਜਿਹੜਾ ਖੇਤ ਬਦਲਣਾ ਚਾਹੀਦਾ ਦੋ ਕੁ ਸਾਲਾਂ ਬਾਅਦ। ਹੁਣ ਜਿਵੇਂ ਅਸੀਂ ਪਿਛਲੇ ਸਾਲ ਤੁਸੀਂ ਵੀਡੀਓ ਦੇਖੀ ਹੋਣੀ ਆ ਕਈ ਭਰਾਵਾਂ ਨੇ ਵੀ ਆਪਾਂ ਚਾਰ ਪਾਇਆ ਸੀ ਆਪਾਂ, ਉਹ ਜਦ ਤੁਸੀਂ ਦੇਖ ਸਕਦੇ ਆ ਉਹ ਵਾਹਣ 'ਚ ਸੀ ਮੱਕੀ ਆਪਣੀ। ਇਸ ਵਾਰ ਆਪਾਂ ਆਹ ਵਾਹਣ 'ਚ ਬੀਜੀ ਆ। ਉਦੋਂ ਪਿਛਲੇ ਸਾਲ ਦੋ ਹਜ਼ਾਰ ਤੇਈ 'ਚ ਆਹ ਵਾਹਣ 'ਚ ਬੀਜੀ ਸੀ ਤੇ ਹੁਣ ਪੱਚੀ ਚੱਲ ਰਿਹਾ। ਚੌਵੀ 'ਚ ਨਹੀਂ ਬੀਜੀ ਸੀ ਆਪਾਂ ਆਹ ਖੇਤ 'ਚ, ਚੌਵੀ ਨੂੰ ਛੱਡ ਕੇ ਆਪਾਂ ਪੱਚੀ 'ਚ ਬੀਜ ਰਹੇ ਆ। ਤੇ ਬਾਕੀ ਤੁਸੀਂ ਦੇਖ ਸਕਦੇ ਆ, ਨੰਬਰ ਬਾਈ ਹੁਣਾਂ ਦਾ ਆਪਾਂ ਲੈ ਕੇ ਦਿੰਨੇ ਆ ਜੀ। ਬਾਈ ਦੇ ਆਪਣੇ ਤੀਜਾ ਸਾਲ ਆ ਲਗਾਤਾਰ ਬਾਈ ਆਪਣੇ, ਆਪਾਂ ਇਸੇ ਬਾਈ ਤੋਂ ਬਿਜਾਈ ਕਰਾਉਂਦੇ ਹੁੰਦੇ ਆ। ਵਧੀਆ ਜਾਣੀ ਜਿੰਨੀ ਸਫਾਈ ਕਹਿ ਸਕਦੇ ਆਪਾਂ ਬਾਈ, ਉਨੀ ਸਫਾਈ ਲੈ ਕੇ ਆਉਂਦਾ ਆ। ਤੁਸੀਂ ਦੇਖੋ ਕੀ ਆਪਾਂ ਚੈੱਕ ਕਰਾਉਣੇ ਆ, ਵਧੀਆ ਫੱਟ ਚੈੱਕ ਕਰ ਲਓ, ਵੀਡੀਓ 'ਚ ਦੇਖ ਸਕਦੇ ਆ ਤੁਸੀਂ, ਪੂਰੇ ਸਾਫ ਸੁਥਰੇ ਲਓ।
ਤੇ ਬਾਕੀ ਆਪਾਂ ਜੀ ਜਿਹੜੇ ਬੀਜ ਬੀਜ ਰਹੇ ਆ, ਆਪਾਂ ਉਹ ਦਿਖਾ ਦਿੰਦੇ ਆ ਆਪਾਂ ਜੀ। ਏ ਐਚ ਸੀ ਵੀਹ ਤੇਤੀ ਇਹ ਬੀਜ ਆਪਾਂ ਪਹਿਲੇ ਹੀ ਬੀਜ ਰਹੇ ਆ। ਅੱਗੇ ਆਪਾਂ ਰਾਸੀ ਵਾਲੇ ਦੀ ਤੀਹ ਤੇਤੀ ਬੀਜਦੇ ਹੁੰਦੇ ਆ। ਤੇ ਬਾਕੀ ਬਾਈ ਹੁਣੀ ਚਾਹ ਪੀ ਜਾਂਦੇ ਆ, ਆਪਾਂ ਡਰਾਈਵਰ ਨਾਲ ਕਰਾਉਣਾ ਗੱਲਬਾਤ। ਤੇ ਬਾਕੀ ਫੋਨ ਨੰਬਰ ਆਪਾਂ ਬਾਈ ਦਾ ਲੈ ਕੇ ਦਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ welcome ਜੀ।
ਵਾਹਿਗੁਰੂ ਜੀ।
ਤੇ ਆਪਣਾ ਨਾਮ ਤੇ ਪਿੰਡ ਦੱਸ ਦਿਓ ਜੀ।
ਨਾਮ ਮੱਖਣ ਸਿੰਘ ਜੀ, ਪਿੰਡ ਜਲਾਲ।
ਠੀਕ ਹੈ ਜੀ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਆਪਣਾ ਮੋਬਾਈਲ ਨੰਬਰ ਹੈ ਜੀ ਚੁਰਾਨਵੇਂ ਛੇ ਤੇਤੀ ਪਝੱਤਰ ਜ਼ੀਰੋ ਚਾਲੀ।
ਇੱਕ ਵਾਰੀ ਫਿਰ ਦੱਸ ਦਿਓ।
ਚੁਰਾਨਵੇਂ ਛੇ ਤੇਤੀ ਪਝੱਤਰ ਜ਼ੀਰੋ ਚਾਲੀ।
ਠੀਕ ਹੈ ਜੀ। ਸੋ ਕਿਸਾਨ ਵੀਰੋ, ਕਿਸੇ ਵੀ ਭਰਾ ਨੇ ਮੱਕੀ ਦੀ ਬਿਜਾਈ ਕਰਾਉਣੀ ਹੋਵੇ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰ ਲਓ ਜੀ। ਤੇ ਬਿਲਕੁਲ ਜਾਇਜ਼ ਰੇਟ 'ਚ ਨਾ ਆਪਾਂ ਬਿਜਾਈ ਕਰਦੇ ਹਾਂ।
ਹਾਂ ਜੈ ਜੀ ਹੈ ਜੀ। ਹਾਂਜੀ।
ਤੇ ਜ਼ਰੂਰ ਸੰਪਰਕ ਕਰਿਓ ਬਾਈ ਦੇ ਨਾਲ ਜੀ, ਨੇੜੇ ਤੇੜੇ ਦੇ ਪਿੰਡਾਂ ਵਾਲੇ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ, ਤੇ ਆਪਣੇ ਚੈਨਲ ਤੇ ਵੀਡੀਓ ਪਹਿਲੇ ਵੀ ਦੇਖ ਰਹੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।